ਕਈ ਸਭ ਕੁਝ ਮਹਿੰਗਾ ਲੱਗਣ ਲੱਗਾ ਗੰਡੇ ਆਲੂ ਸਭ ਕੁਝ ਮਹਿੰਗਾ ਹੁਣ ਮੈਂ ਪੁੱਛਣ ਦਿਆ ਸੀ ਸਬਜੀ ਦਾ ਭਾਤ ਉਹ 100 ਰੁਪਏ ਲੱਗੇ 80 ਰੁਪਏ ਲੱਗੇ ਗੋਭੀ 100 ਰੁਪਏ ਲੱਗੇ ਕਹਿ ਰਹੇ 80 ਰੁਪਏ ਲੱਗੇ ਉਹਨੇ ਕਿ 140 ਰੁਪਏ ਕੀ ਕਹਿ ਰਹੇ ਸੀ ਟੋਰੀ ਆ ਤੇ ਸਬਜੀ ਦਾ ਤਾਂ ਬਹੁਤ ਮੰਦਾ ਹਾਲਾ ਸਬਜੀ ਕੀ ਸਾਰੀ ਚੀਜ਼ਾਂ ਦਾ ਮੰਦਾ ਹਾਲਾ ਵਜੀ ਜਿਹੜੇ ਹਿਸਾਬ ਨਾਲ ਮਤਲਬ ਚੀਜ਼ਾਂ ਦਾ ਰੇਟ ਵਧਣ ਡਿਆ ਉਸ ਹਿਸਾਬ ਨਾਲ ਮਹਿੰਗਾਈ ਦੇ ਹਿਸਾਬ ਨਾਲ ਥੋੜਾ ਡਾਊਨ ਕਰਨਾ ਚਾਹੀਦਾ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਜਿੰਨਾ ਟੈਕਸ ਵਧਾ ਰਹੀ ਆ ਉਹਦਾ ਕੁਝ ਬੇ ਆਮ ਜਨਤਾ ਨੂੰ ਵੀ ਰੁਵਾਇਤ ਚਾਹੀਦਾ ਨਾ ਟੈਕਸ ਤੇ ਸਾਰੇ ਕੁਝ ਲਈ ਜਾ ਰਹੀ ਹੈ ਰੋਡ ਟੈਕਸ ਲੈ ਲੋ ਜਾਂ ਸਬਜੀ ਟੈਕਸ ਲੈ ਲੋ ਜਾਂ ਸਾਰਾ ਕੁਝ ਪਰ ਸਾਡ ਨੂੰ ਕੁਝ ਨਹੀਂ ਉਹਦਾ ਫਾਇਦਾ ਹੋ ਰਿਹਾ ਬਜਟ ਕਿੰਨਾ ਕੁ ਹਿਲਦਾ ਜੇ ਦੇਖਿਆ ਜਾਏ ਰਸੋਈ ਦਾ ਜਾਂ ਜੇਬ ਤੇ ਕਿੰਨਾ ਕੁ ਸਰਦਾ ਭਾਜੀ ਦਿਨ ਬਈ ਦਿਨ ਜਿੱਦਾਂ ਮੈਂ ਜਿਹਦੇ ਹਿਸਾਬ ਨਾਲ ਸਾਡੀ ਸੈਲਰੀ ਹੈ ਨਾ ਸੈਲਰੀ ਦਾ ਹਰ ਮੰਥ ਸੋਚਿਆ ਜਾਵੇ ਤੇ ਬਜਟ ਤੇ ਪਾਰੀ ਹੋਈ ਜਾਂਦਾ ਜਿੰਨਾ ਕਪਾ ਸੋਚਦੇ ਆ ਨਾ ਉਸ ਤੋਂ ਉੱਪਰ ਚੱਲ ਜਾਂਦਾ ਹਰ ਵਾਰੀ ਮਤਲਬ ਬਹੁਤ ਮੁਸ਼ਕਲ ਆ ਆਮ ਜਨਤਾ ਵਾਸਤੇ ਤਾਂ ਮੁਸ਼ਕਲ ਆ ਜੀ ਜੜੀ-ਆੜੀ-ਦਾਰ ਬੰਦੇ ਆ ਉਹਨਾਂ ਵਾਸਤੇ ਤਾਂ ਹੋਰ ਜ਼ਿਆਦਾ ਮੁਸ਼ਕਲ ਹੈ ਜਿਹਨਾਂ ਡੇਲੀ ਕਮਾਉਣਾ, ਦਿੱਲੀ ਖਾਣਾ। ਦੁਕਾਨਦਾਰ ਤੇ ਬਹੁਤ ਅਸਰ ਪੈਂਦਾ ਜੀ ਮਰਾਂ ਇਹ ਜਰੂਰ ਵੀ ਕਿਸੇ ਨੂੰ ਪਿਆਜ਼ ਪੀਓ ਵੀ ਦੇਣੇ ਹੁੰਦੇ ਨੇ। ਹੁਣ ਮੰਡੀ 55 ਰੁਪਏ ਚ 55 ਰੁਪਏ ਪਿਆਜ ਆ ਗਿਆ ਤੇ 60 ਰੁਪਏ ਹੀ ਜਾਇਜ਼ੀ ਵੇਚਣ ਦੇ ਆ। ਤੇ ਸੋਚਿਆ ਜਾਏ ਤੇ ਵੇਖੋ ਮੂਲੀਆਂ ਦਾ ਰੇਟ 60-70 ਰੁਪਏ ਕਿਲੋ ਹੈ। ਮੂਲੀ ਦਾ? ਹਾਂ ਜੀ ਹਾਂ ਜੀ ਮੂਲੀ 70 ਰੁਪਏ ਕਿਲੋ ਵਿਗਣ ਈ ਹੈ। ਤੇ ਜੇਕਰ ਉਹਦੇ ਪੱਤੇ ਉਤਾਰ ਕੇ ਅਸੀਂ ਛੁੱਟ ਦਈਏ ਇਹਨਾਂ ਦੇ ਉਹ 140 ਰੁਪਏ ਕਿਲੋ ਪੈ ਜਾਣੀਆ ਨੇ। ਤੇ ਪਿਆਜ਼ ਆਈ 60 ਵੇਟਣ ਦੇ ਆ 54-55 ਰੁਪਏ ਮੰਡੀ ਐ ਪਿਆਜ਼ ਇਕੱਠਾ ਤੇ ਬਾਕੀ ਮੰਗਾਈ ਦੇ ਹੈ ਹੁਣ ਤੁਹਾਨੂੰ ਪਤਾ ਹੈ ਮੌਸਮ ਦੇ ਹਿਸਾਬ ਨਾਲ ਕੋ ਨਵੀਆਂ ਸਬਜ਼ੀਆਂ ਆਣ ਗਈਆਂ ਫਿਰ ਉਹ ਰੇਟ ਜਿਹੜੇ ਨੇ ਘਟਣਗੇ ਕਈ ਗਾਹਕ ਰੇਟ ਪੁੱਛ ਕੇ ਚੱਲ ਜਾਂਦੇ ਨੇ ਹਾਂਜੀ ਹਾਂਜੀ ਬੜਾ ਜੀ ਕਰਦੇ ਨੇ ਮਹਾਰਾ 1 ਕਿਲੋ ਪਿਆਜ਼ ਲੈਣੇ ਹੁੰਦੇ ਉਹਨਾਂ ਨੂੰ 10 ਜਗ੍ਹਾ ਤੋਂ ਪੁੱਛਣਾ ਕਦੀ ਉੱਥੋਂ ਕਦੀ ਉੱਥੋਂ ਤੇ ਫਿਰ ਉਹਨਾਂ ਨੇ ਮਤਲ ਲੈਣੇ ਨੇ ਪਿਆਜ਼ ਇਸ ਕਰਕੇ ਮੁਸ਼ਕਲ ਤੇ ਹੈ ਹੁਣ ਤੇ ਕਰ ਵੀ ਕੀ ਸਕਦੇ ਆ ਠੀਕ ਹੈ